ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ Meri daily fresh kitchen ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਵੇਸਣ ਦੀ ਬੌਹਲੀ ਵਾਲੀ ਬਰਫ਼ੀ ਜਿਹੜੀ ਬਣਾਉਣੀ ਦੱਸਦੀ ਹਾਂ। ਤੇ ਉਹਦੇ ਵਾਸਤੇ ਆਪਾਂ 1 ਕਿਲੋ ਦੇਸੀ ਘਿਓ ਪਾਇਆ ਪਹਿਲਾਂ, ਤੇ ਫਿਰ ਕਿਲੋ ਹੀ ਉਹਦੇ ਵਿੱਚ ਆਪਾਂ ਵੇਸਣ ਪਾਇਆ। ਤੇ ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਭੁੰਨ ਰਹੇ ਹਾਂ। ਤੇ ਇਹ ਤੋਂ ਅਸੀਂ ਬੌਹਲੀ ਵਾਲੀ ਬਰਫ਼ੀ ਬਣਾਉਣੀ। ਦੇਖੋ, ਜਦੋਂ ਆਪਣਾ ਵੇਸਣ ਚੰਗੀ ਤਰ੍ਹਾਂ ਭੁੱਜ ਜਾਵੇ, ਵੇਸਣ ਹੋਵੇ ਜਾਂ ਆਟਾ ਕੋਈ ਵੀ ਹੋਵੇ, ਤੇ ਇਸ ਤਰ੍ਹਾਂ ਇਹਦੀ ਜਾਲੀ ਜਿਹੀ ਬਣਨੀ ਸ਼ੁਰੂ ਹੋ ਜਾਂਦੀ ਹੈ, ਕੜਾਹੀ ਦੇ ਨਾਲੋਂ ਲੱਥਣਾ ਸ਼ੁਰੂ ਹੋ ਜਾਂਦਾ। ਤੇ ਇਹਦਾ ਮਤਲਬ ਕਿ ਸਾਡਾ ਜਿਹੜਾ ਵੇਸਣ ਆ, ਇਹ ਵਧੀਆ ਤਰੀਕੇ ਦੇ ਨਾਲ ਭੁੱਜ ਰਿਹਾ। ਇਹਨੂੰ ਅਸੀਂ ਜਿੰਨਾ ਸਲੋ ਗੈਸ ਤੇ ਭੁੰਨਾਂਗੇ, ਉਨੀ ਇਹ ਜਿਹੜੀ ਸਾਡੀ ਚੀਜ਼ ਆ ਵਧੀਆ ਟੇਸਟੀ ਬਣੂਗੀ। ਹੁਣ ਸਾਡਾ ਵੇਸਣ ਚੰਗੀ ਤਰ੍ਹਾਂ ਲਾਲ ਹੋ ਗਿਆ ਤੇ ਇਹਦੇ ਵਿੱਚ ਹੁਣ ਅਸੀਂ ਇਹ ਬੌਹਲੀ ਵਾਲਾ ਜੋ ਅਸੀਂ ਪਾਊਡਰ ਬਣਾਇਆ, ਉਹਨੂੰ ਮਿਕਸ ਕਰ ਦਾਂਗੇ। ਇਹ 300 ਗ੍ਰਾਮ ਦੇ ਲਗਭਗ ਮੈਂ ਬੌਹਲੀ ਵਾਲਾ ਪਾਊਡਰ ਪਾਇਆ ਵਿੱਚ ਡਰਾਈ।
ਇਹ ਬੌਹਲੀ ਵਾਲੀ ਬਰਫ਼ੀ ਜਿਹੜੀ ਹੈ ਜੀ, ਆਪਾਂ ਆਖੀਏ ਵੀ ਕੱਲੀ ਬੌਹਲੀ ਦੀ ਜਿਹੜੀ ਪਹਿਲੇ ਦੁੱਧ ਦੀ ਨਹੀਂ ਬਣ ਸਕਦੀ, ਉਹਦੇ ਵਿੱਚ ਸਾਨੂੰ ਬੇਸਨ ਜ਼ਰੂਰੀ ਹੀ ਪਾਉਣਾ ਪੈਣਾ। ਕਈ ਲੋਕ ਸਮਝਦੇ ਕਿ ਸ਼ਾਇਦ ਪਹਿਲੇ ਦੁੱਧ ਦੀ ਇਕੱਲੇ ਦੁੱਧ ਵਾਲੀ ਬਰਫ਼ੀ ਆ। ਨਹੀਂ ਜੀ, ਉਹ ਤੇ ਖਾਧੀ ਨਹੀਂ ਜਾ ਸਕਦੀ, ਇੰਨੀ ਹੈਵੀ ਹੁੰਦੀ ਬਹੁਤ ਜ਼ਿਆਦਾ। ਤੇ ਇਸ ਕਰਕੇ ਉਹਨੂੰ ਅਸੀਂ ਸਿਰਫ ਇਸ ਤਰੀਕੇ ਦੇ ਨਾਲ ਹੀ ਬਣਾ ਸਕਦੇ ਹਾਂ। ਹਾਂ, ਜਿਹੜਾ ਤੀਜੇ ਚੌਥੇ ਦਿਨ ਦਾ ਦੁੱਧ ਹੁੰਦਾ, ਉਹਦੇ ਤੋਂ ਅਸੀਂ ਮਿਲਕ ਕੇਕ ਜ਼ਰੂਰ ਬਣਾ ਸਕਦੇ ਹਾਂ, ਪਰ ਬਰਫੀ ਨਹੀਂ ਬਣ ਸਕਦੀ। ਵੇਖੋ, ਹੁਣ ਅਸੀਂ ਜੋ ਬੌਹਲੀ ਵਾਲਾ ਪਾਊਡਰ ਪਾ ਕੇ ਫਿਰ ਉਹਨੂੰ ਦੁਬਾਰਾ ਚੰਗੀ ਤਰ੍ਹਾਂ ਭੁੰਨਿਆ ਕਿ ਦੁੱਧ ਦੇ ਵਿੱਚ ਕੱਚਾਪਣ ਨਾ ਰਹਿ ਜੇ ਕੋਈ। ਹੁਣ ਅਸੀਂ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਹੁਣ ਇਹਦੇ ਵਿੱਚ ਆਪਾਂ ਖੰਡ ਪਾਈ। ਖੰਡ ਅਸੀਂ ਕਿਲੋ ਵੇਸਣ ਦੇ ਮਗਰ 900 ਗ੍ਰਾਮ ਹੀ ਪਾਈ ਆ, ਕਿਉਂਕਿ ਬਹੁਤ ਜ਼ਿਆਦਾ ਮਿੱਠਾ ਨਹੀਂ ਚਾਹੀਦਾ। ਜੇ ਅਸੀਂ ਬਰਾਬਰ ਪਾਵਾਂਗੇ ਤੇ ਮਿੱਠਾ ਜ਼ਿਆਦਾ ਹੋ ਜਾਂਦਾ, ਇਸ ਕਰਕੇ ਅਸੀਂ, ਕਈ ਬਰਾਬਰ ਵੀ ਪਾ ਦਿੰਦੇ ਆ, ਪਰ ਮੈਂ ਹਮੇਸ਼ਾ ਥੋੜ੍ਹੀ ਜਿਹੀ ਘੱਟ ਪਾਉਂਦੀ ਹਾਂ। ਹੁਣ ਅਸੀਂ ਚਾਸ਼ਨੀ ਤਿਆਰ ਕਰਾਂਗੇ। ਲਓ ਜੀ, ਹੁਣ ਸਾਡੀ ਚਾਸ਼ਨੀ ਤਿਆਰ ਹੋ ਗਈ ਆ ਤੇ ਲਓ ਜੀ, ਹੁਣ ਅਸੀਂ ਚਾਸ਼ਨੀ ਦੇ ਵਿੱਚ ਜੋ ਵੇਸਣ ਤੇ ਬੌਹਲੀ ਭੁੰਨ ਕੇ ਰੱਖੀ ਸੀ, ਉਹ ਪਾ ਦਿੱਤੇ। ਹੁਣ ਅਸੀਂ ਇਹਨੂੰ ਟਰੇ ਵਿੱਚ ਪਾ ਲਿਆ ਤੇ ਬਸ 10-15 ਮਿੰਟ ਦੇ ਵਿੱਚ ਹੀ ਇਹਦੇ ਪੀਸ ਬਣ ਜਾਣੇ ਆ। ਲਓ ਜੀ, ਆਪਣੀ ਬੌਹਲੀ ਬਣ ਕੇ ਹੋ ਗਈ ਜੇ ਤਿਆਰ, ਬੌਹਲੀ ਵਾਲੀ ਬਰਫੀ। ਤੇ ਜੇਕਰ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਵੇ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਬਣੀ ਆ। ਤੁਸੀਂ ਵੀ ਬਣਾਇਓ, ਆਪਣੇ ਬੱਚਿਆਂ ਨੂੰ ਖਵਾਓ ਇਹਨੂੰ। ਇਹਦੀ ਸ਼ੈਲਫ ਲਾਈਫ ਬਹੁਤ ਲੰਬੀ ਆ। ਇਹਨੂੰ ਅਸੀਂ 6 ਮਹੀਨੇ ਤੱਕ ਵੀ ਰੱਖ ਸਕਦੇ ਹਾਂ ਤੇ ਬਿਲਕੁਲ ਖਰਾਬ ਨਹੀਂ ਹੁੰਦੀ, ਬਹੁਤ ਹੀ ਵਧੀਆ। ਤੇ ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਵੇ ਤਾਂ ਮੇਰੇ ਚੈਨਲ ਮੇਰੀ daily fresh kitchen ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿਵੇਂ ਲੱਗੀ। ਆਪ ਸਭ ਦਾ thank you.